ਅਗਰ ਕੋਈ ਕੈਂਸਰ ਪੇਸ਼ੈਂਟ ਦਾ ਪ੍ਰਾਈਵੇਟ ਹਸਪੀਟਲ ਦੇ ਵਿੱਚ ਕੋਈ ਇਲਾਜ ਕਰਵਾ ਰਿਹਾ, ਅਗਰ ਉਹ ਆਪਣੇ ਇਲਾਜ ਦੇ ਦੌਰਾਨ ਕੁਝ ਫਾਈਨੈਂਸ਼ੀਅਲ ਪ੍ਰੋਬਲਮ ਜੇ ਉਹਨਾਂ ਨੂੰ ਆ ਰਹੀ ਹੈ, ਤੇ ਮੈਂਬਰ ਪਾਰਲੀਮੈਂਟ ਫੰਡ ਵੱਲੋਂ ਉਹਨਾਂ ਨੂੰ ਮੁਆਵਜ਼ਾ ਦਿੱਤਾ ਜਾਏਗਾ ਔਰ ਉਹਦਾ ਬਿੱਲ ਜਿਹੜਾ ਜਿਸ ਹਸਪੀਟਲ ਦੇ ਵਿੱਚ ਉਸ ਪੇਸ਼ੈਂਟ ਦਾ ਇਲਾਜ ਚੱਲ ਰਿਹਾ, ਉਹਦਾ ਵੀ ਸਾਨੂੰ ਬਿੱਲ ਚਾਹੀਦਾ ਹੋਏਗਾ ਤਾਂ ਕਿ ਅਸੀਂ ਉਹਨੂੰ ਫਰਦਰ ਪ੍ਰੋਸੀਡਿੰਗ ਕਰਕੇ ਉਹਦੇ ਵਿੱਚ ਉਹਨੂੰ ਮੁਆਵਜ਼ਾ ਦਿੱਤਾ ਜਾ ਸਕੇ। ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਜੀ ਨੇ ਮੈਸੇਜ ਦਿੱਤਾ ਕਿ ਜਿਹੜੇ ਪੇਸ਼ੈਂਟਸ ਲਿਵਰ ਦੇ ਨਾਲ ਬਿਮਾਰੀ ਨਾਲ ਵੀ ਜੂਝ ਰਹੇ ਨੇ, ਉਹਨਾਂ ਵਾਸਤੇ ਵੀ ਅਸੀਂ ਮੁਆਵਜ਼ਾ ਦੇ ਰਹੇ ਹਾਂ। ਫਾਈਨੈਂਸ਼ੀਅਲ ਇਸ਼ੂ ਆ ਰਿਹਾ, ਤੁਸੀਂ ਬਿੱਲ ਨਹੀਂ ਪੇ ਕਰ ਪਾ ਰਹੇ, ਸਾਨੂੰ ਤੁਸੀਂ ਨੀਚੇ ਦਿੱਤੇ ਗਏ ਕੰਟੈਕਟ ਨੰਬਰ ਤੇ ਕੰਟੈਕਟ ਕਰਕੇ ਤੁਸੀਂ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ। ਤਾਂ ਸਾਰੇ ਹੀ ਜ਼ਿਲ੍ਹਾ ਪਠਾਨਕੋਟ ਵਾਸੀਆਂ ਨੂੰ ਮੇਰੇ ਵੱਲੋਂ ਸਾਰਿਆਂ ਨੂੰ ਨਮਸਕਾਰ, ਸਤਿ ਸ਼੍ਰੀ ਅਕਾਲ। ਮੈਂ ਦੱਸਣਾ ਚਾਹਾਂਗੀ ਕਿ ਅੱਜ ਸਾਰਿਆਂ ਵਾਸਤੇ ਇਹ ਮੈਂਬਰ ਪਾਰਲੀਮੈਂਟ ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਜੀ ਵੱਲੋਂ ਸਾਨੂੰ ਮੈਸੇਜ ਲੱਗਿਆ, ਜਿੱਥੇ ਮੈਂ ਚਾਹਾਂਗੀ ਕਿ ਪੂਰੇ ਡਿਸਟ੍ਰਿਕਟ ਪਠਾਨਕੋਟ ਦੇ ਵਿੱਚ ਅਸੀਂ ਇਹ ਮੈਸੇਜ ਦੇ ਸਕੀਏ, ਜਿਹਦੇ ਵਿੱਚ ਇੱਕ ਅਨਾਉਂਸਮੈਂਟ ਹੈਗੀ ਹੈ। ਅਗਰ ਕੋਈ ਕੈਂਸਰ ਪੇਸ਼ੈਂਟ ਦਾ ਪ੍ਰਾਈਵੇਟ ਹਸਪੀਟਲ ਦੇ ਵਿੱਚ ਕੋਈ ਇਲਾਜ ਕਰਵਾ ਰਿਹਾ, ਅਗਰ ਉਹ ਆਪਣੇ ਇਲਾਜ ਦੇ ਦੌਰਾਨ ਕੁਝ ਫਾਈਨੈਂਸ਼ੀਅਲ ਪ੍ਰੋਬਲਮ ਜੇ ਉਹਨਾਂ ਨੂੰ ਆ ਰਹੀ ਹੈ, ਤੇ ਮੈਂਬਰ ਪਾਰਲੀਮੈਂਟ ਫੰਡ ਵੱਲੋਂ ਉਹਨਾਂ ਨੂੰ ਮੁਆਵਜ਼ਾ ਦਿੱਤਾ ਜਾਏਗਾ। ਸੋ ਉਹਦੇ ਵਿੱਚ ਜੋ ਕ੍ਰਾਈਟੇਰੀਆ ਹੈਗਾ, ਜਿਨ੍ਹਾਂ ਦਾ ਬਿੱਲ ਜਿਹੜਾ 3 ਲੱਖ ਤੋਂ ਜ਼ਿਆਦਾ ਬਣਿਆ ਹੋਇਆ, ਉਹ ਮੈਨੂੰ ਨੀਚੇ ਦਿੱਤੇ ਗਏ ਨੰਬਰ ਦੇ ਉੱਤੇ ਕੰਟੈਕਟ ਕਰਕੇ ਸਾਨੂੰ ਆਪਣੀਆਂ ਡਿਟੇਲਸ ਭੇਜ ਸਕਦੇ ਨੇ। ਡਿਟੇਲਸ ਦੇ ਵਿੱਚ ਪੇਸ਼ੈਂਟ ਦਾ ਆਧਾਰ ਕਾਰਡ ਨੰਬਰ ਚਾਹੀਦਾ ਹੋਏਗਾ ਔਰ ਉਹਦਾ ਬਿੱਲ ਜਿਹੜਾ ਜਿਸ ਹਸਪੀਟਲ ਦੇ ਵਿੱਚ ਉਸ ਪੇਸ਼ੈਂਟ ਦਾ ਇਲਾਜ ਚੱਲ ਰਿਹਾ, ਉਹਦਾ ਵੀ ਸਾਨੂੰ ਬਿੱਲ ਚਾਹੀਦਾ ਹੋਏਗਾ ਤਾਂ ਕਿ ਅਸੀਂ ਉਹਨੂੰ ਫਰਦਰ ਪ੍ਰੋਸੀਡਿੰਗ ਕਰਕੇ ਉਹਦੇ ਵਿੱਚ ਉਹਨੂੰ ਮੁਆਵਜ਼ਾ ਦਿੱਤਾ ਜਾ ਸਕੇ। 10 ਤੋਂ 15 ਦਿਨ ਦਾ ਟਾਈਮ ਹੋਏਗਾ, ਜਿਹਦੇ ਵਿੱਚ ਅਸੀਂ ਡਾਇਰੈਕਟਲੀ ਪ੍ਰਾਈਵੇਟ ਹਸਪੀਟਲ ਦੇ ਵਿੱਚ ਜਿਹੜੇ ਪੇਸ਼ੈਂਟਸ ਇਲਾਜ ਕਰਵਾ ਰਹੇ ਹੋਣਗੇ, ਅਸੀਂ ਉਹਨਾਂ ਨੂੰ ਮੁਆਵਜ਼ਾ ਦੇਵਾਂਗੇ। ਔਰ ਇਹਦੇ ਨਾਲ ਨਾਲ ਲਿਵਰ ਪੇਸ਼ੈਂਟਸ ਵਾਸਤੇ ਵੀ ਆ ਚੁੱਕਿਆ ਹੁਣ। ਮੈਂਬਰ ਪਾਰਲੀਮੈਂਟ ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਜੀ ਨੇ ਮੈਸੇਜ ਦਿੱਤਾ ਕਿ ਜਿਹੜੇ ਪੇਸ਼ੈਂਟਸ ਲਿਵਰ ਦੇ ਨਾਲ ਬਿਮਾਰੀ ਨਾਲ ਵੀ ਜੂਝ ਰਹੇ ਨੇ, ਉਹਨਾਂ ਵਾਸਤੇ ਵੀ ਅਸੀਂ ਮੁਆਵਜ਼ਾ ਦੇ ਰਹੇ ਹਾਂ। ਕਾਈਂਡਲੀ ਉਹ ਵੀ ਅਗਰ ਕੋਈ ਪ੍ਰਾਈਵੇਟ ਹਸਪੀਟਲ ਤੋਂ ਇਲਾਜ ਕਰਵਾ ਰਹੇ ਨੇ, ਉਹ ਵੀ ਸਾਨੂੰ ਆਪਣੀ ਡਿਟੇਲਸ ਭੇਜ ਸਕਦੇ ਨੇ। ਅਗਰ ਤੁਹਾਡੇ ਬਿੱਲਸ ਤੁਹਾਡੇ ਕੋਲ ਜਾਂ ਤੁਹਾਨੂੰ ਕੋਈ ਫਾਈਨੈਂਸ਼ੀਅਲ ਇਸ਼ੂ ਆ ਰਿਹਾ, ਤੁਸੀਂ ਬਿੱਲ ਨਹੀਂ ਪੇ ਕਰ ਪਾ ਰਹੇ, ਸਾਨੂੰ ਤੁਸੀਂ ਨੀਚੇ ਦਿੱਤੇ ਗਏ ਕੰਟੈਕਟ ਨੰਬਰ ਤੇ ਕੰਟੈਕਟ ਕਰਕੇ ਤੁਸੀਂ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ ਤਾਂ ਕਿ ਤੁਸੀਂ ਵੀ ਆਪਣੀਆਂ ਡਿਟੇਲ ਸਾਨੂੰ ਭੇਜ ਕੇ ਉਹਦਾ ਬਿੱਲ, ਹਸਪੀਟਲ ਦਾ ਬਿੱਲ ਪਲੱਸ ਆਧਾਰ ਕਾਰਡ ਪੇਸ਼ੈਂਟ ਦਾ ਸਾਨੂੰ ਭੇਜ ਕੇ ਲੀਵਰ ਪੇਸ਼ੈਂਟਸ ਵੀ ਸਾਡੇ ਤੋਂ ਇਹ ਚੀਜ਼ ਦਾ ਮੁਆਵਜ਼ਾ ਲੈ ਸਕਦੇ ਆ। ਸੋ ਬਹੁਤ ਬਹੁਤ ਧੰਨਵਾਦ। ਮੇਰੀ ਅਪੀਲ ਹੋਏਗੀ ਕਿ ਜਿੰਨੇ ਡਿਸਟ੍ਰਿਕਟ ਪਠਾਨਕੋਟ ਦੇ ਵਿੱਚ ਐਨਜੀਓਜ਼ ਕੰਮ ਕਰ ਰਹੀਆਂ ਗਰੀਬ ਪਰਿਵਾਰਾਂ ਦੇ ਲਈ, ਕਾਈਂਡਲੀ ਤੁਸੀਂ ਵੀ ਜਾਂ ਚਾਹੇ ਡੋਰ ਟੂ ਡੋਰ ਜਾ ਕੇ ਜਾਂ ਥਰੂ WhatsApp groups ਦੇ ਵਿੱਚ ਤੁਸੀਂ ਇਹ ਮੈਸੇਜ ਨੂੰ ਜਿਹੜਾ ਹੈਗਾ ਭੇਜ ਸਕਦੇ ਹੋ ਤਾਂ ਕਿ ਕਿਸੇ ਆਮ ਵਿਅਕਤੀ ਦੀ ਜੋ ਕੋਈ ਕਿਸੇ ਨਾਲ ਜੂਝ ਰਿਹਾ ਫਾਈਨੈਂਸ਼ੀਅਲ ਇਸ਼ੂ ਦੇ ਨਾਲ, ਉਹਦਾ ਇਹ ਹੱਲ ਕੀਤਾ ਜਾ ਸਕੇ। ਔਰ ਜਿੰਨਾ ਬੈਸਟ ਟੂ ਬੈਸਟ ਹੋ ਸਕਦਾ ਹੈ, ਮੇਰੀ ਅਪੀਲ ਹੋਏਗੀ ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕੀਤੀ ਜਾਏ ਤਾਂ ਕਿ ਇਹ ਵੀਡੀਓ ਜਿਹੜੀ ਹੈ ਕਿਸੇ ਨੀਡੀ ਪਰਸਨ ਕੋਲ ਪਹੁੰਚ ਕੇ ਅਸੀਂ ਉਹਨਾਂ ਦੀ ਸਹਾਇਤਾ ਕਰ ਸਕੀਏ। ਬਹੁਤ ਬਹੁਤ ਧੰਨਵਾਦ।